All2news channel ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਨਾਲ ਲੱਗਦੇ ਪਿੰਡ Thatharke ਦੇ ਖੇਤਾਂ ਦੇ ਵਿੱਚੋਂ ਇੱਕ ਪੈਕੇਟ ਹੀਰੋਇਨ ਬਰਾਮਦ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਸਵੇਰ ਸਾਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਸਰਚ ਅਭਿਆਨ ਦੇ ਤਹਿਤ ਹਿੰਦੁਸਤਾਨ ਪਾਕ ਸਰਹੱਦ ਦੇ ਨਾਲ ਲੱਗਦੇ ਪਿੰਡ Thatharke ਦੇ ਖੇਤਾਂ ਦੇ ਵਿੱਚੋਂ ਇੱਕ ਪੈਕੇਟ ਹੀਰੋਇਨ ਦਾ ਬਰਾਮਦ ਹੋਇਆ। ਜ਼ਿਕਰਯੋਗ ਹੈ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਤੇ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਲਗਾਤਾਰ ਉਹ ਡਰੋਨ ਦੇ ਰਾਹੀਂ ਨਸ਼ਾ ਤਸਕਰੀ ਕਰਦਾ ਜਾ ਰਿਹਾ ਹੈ। DSP Dera Baba Nanak ਨੇ ਦੱਸਿਆ ਕਿ ਹੀਰੋਇਨ ਦਾ ਪੈਕੇਟ ਉਹਨਾਂ ਨੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਸਰਚ ਅਭਿਆਨ ਉਹਨਾਂ ਨੇ ਜਾਰੀ ਰੱਖਿਆ ਹੈ। ਇਹ ਵੀ ਦੱਸਿਆ ਕਿ ਇਸ ਪੈਕੇਟ ਦਾ ਵਜ਼ਨ ਲਗਭਗ ਅੱਧਾ ਕਿਲੋ ਦੇ ਬਰਾਬਰ ਦੱਸਿਆ ਜਾ ਰਿਹਾ ਹੈ। ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਮਿਲ ਕੇ ਅਭਿਆਨ ਚਲਾ ਰਹੀ ਹੈ। ਤੁਸੀਂ ਦੇਖ ਰਹੇ ਹੋ all2news ਲਈ ਡੇਰਾ ਬਾਬਾ ਨਾਨਕ ਤੋਂ ਕ੍ਰਿਸ਼ਨ ਗੋਪਾਲ, Rinka Walia ਤੇ Jatinder Kumar ਦੀ ਵਿਸ਼ੇਸ਼ ਰਿਪੋਰਟ।
ਸਾਡੇ ਕੋਲ ਕੱਲ੍ਹ ਇੱਕ ਰਾਤ 12:30 ਵਜੇ ਦੇ ਆਸ-ਪਾਸ ਇੱਕ ਇਨਫੋਰਮੇਸ਼ਨ ਆਈ ਕਿ ਸਾਡੇ ਇੱਕ ਡਰੋਨ ਐਕਟੀਵਿਟੀ ਹੋਈ ਹੈ Thatharke ਪਿੰਡ ਦੇ ਵਿੱਚ। ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਆ, ਉਹ ਬੀਐਸਐਫ ਦੇ ਥਰੂ ਆਈ। ਉਸ ਤੋਂ ਬਾਅਦ ਸਾਡੀਆਂ ਟੀਮਾਂ ਅਲਰਟ ਪੋਜੀਸ਼ਨ ਦੇ ਵਿੱਚ ਜਾ ਕੇ ਨਾਕੇ ਅਲਰਟ ਕਰਵਾਏ। ਅਸੀਂ ਜਿੰਨੀ ਪੋਸੀਬਿਲਿਟੀ ਸੀ, ਰਾਤ ਫੋਗ ਸੀਗੀ, ਅਸੀਂ ਸਰਚ ਜਿੰਨੀ ਹੋ ਸਕੀ ਅਸੀਂ ਕੀਤੀ। ਅਸੀਂ ਉਹਨੂੰ ਬੀਐਸਐਫ ਦੇ ਨਾਲ ਕੰਟੀਨਿਊ ਮਾਰਨਿੰਗ ਸਰਚ ਕੀਤੀ ਹੈ। ਤਕਰੀਬਨ 80-90 ਦੇ ਆਸ-ਪਾਸ ਸਾਡੀ ਫੋਰਸ ਸੀਗੀ ਬੀਐਸਐਫ ਐਂਡ ਪੰਜਾਬ ਪੁਲਿਸ ਦੇ ਵਿੱਚ। ਉਹਦੇ ਬਾਅਦ ਅਸੀਂ ਜਦੋਂ ਡਿਊਰਿੰਗ ਸਰਚ Thatharke ਦੇ ਖੇਤਾਂ ਦੇ ਵਿੱਚ ਦੀ ਸਾਨੂੰ ਇੱਕ ਪੈਕਟ ਮਿਲਿਆ, ਜਿਹਦਾ weight ਲਗਭਗ ਅੱਧਾ ਕਿਲੋ ਦੇ ਆਸ-ਪਾਸ ਹੈਗਾ। ਉਹ ਅਸੀਂ ਆਪਣੀ ਕਸਟਡੀ ਦੇ ਵਿੱਚ ਲੈ ਲਿਆ। ਅੱਗੇ ਫਰਦਰ ਸਰਚ ਚੱਲਦੀ ਪਈ ਸਾਡੀ।
ਸਰ, ਆਏ ਦਿਨ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ, ਪਰ ਮੁੱਖ ਕਾਰਨ ਵੈਦਰ ਹੈ ਜਾਂ ਕੁਛ ਹੋਰ?
ਦੇਖੋ, ਆਏ ਦਿਨ ਜਿਹੜੀਆਂ ਘਟਨਾਵਾਂ ਹੋਣ ਦਾ ਕਾਰਨ ਇੱਕ ਵੈਦਰ ਹੈ, ਇੱਕ ਫੋਗ ਆ, ਫੋਗੀ ਸੀਜ਼ਨ ਚੱਲਦਾ ਪਿਆ ਸਾਡੀ। ਬਟ ਸਾਡੀ ਫਸਟ ਲਾਈਨ ਆਫ ਡਿਫੈਂਸ ਜਿਹੜੀ ਬੀਐਸਐਫ, ਸੈਕੰਡ ਲਾਈਨ ਸਾਡੀ ਜਿਹੜੀ ਹੈਗੀ, ਅਸੀਂ ਪ੍ਰੋਪਰ ਅਲਰਟ ਡੇਲੀ ਬੇਸਿਸ ਤੇ ਅਸੀਂ ਨਾਕੇ ਚੈੱਕ ਹੁੰਦੇ ਨੇ, ਅਲਰਟ ਪੋਜੀਸ਼ਨ ਦੇ ਵਿੱਚ ਰਹਿੰਦੇ ਨੇ ਸਾਰੇ।
ਤੇ ਕਿਸੇ ਦੇ ਖਿਲਾਫ ਕੋਈ ਕਾਰਵਾਈ?
ਨਹੀਂ, ਹਲੇ ਫਿਲਹਾਲ ਕੋਈ ਸਾਡੀ ਸਰਚ ਆਪਰੇਸ਼ਨ ਚੱਲਦੀ ਪਈ। ਜੋ ਵੀ ਸਾਨੂੰ ਅੱਗੇ ਫਰਦਰ ਕੋਈ ਤੱਥ ਲੱਭਣਗੇ, ਤੁਹਾਨੂੰ ਕਨਵੇ ਕਰ ਦਿੱਤਾ ਜਾਊਗਾ। Thank you.